ਇੰਨੀ ਗਰਮੀ ਆ ਤੇ ਮੈਂ ਪਾਰਸਲ ਵਾਲੇ ਦੀ ਉਡੀਕ ਕਰਨ ਡਈ। ਮੀਸ਼ੋ ਤੋਂ ਕੁਛ ਮੰਗਾਇਆ ਸੀ ਵਰੁਣ ਨੇ ਤੇ ਉਹ ਵੇਟ ਕਰਨ ਡਈ ਆ ਤੇ ਆਹ ਲੱਗੀ ਤਰੇਕ। ਇੱਥੇ ਹੁਣ ਮੈਂ ਖਲੋਤੀ ਆ ਥੋੜ੍ਹੀ ਜਿਹੀ ਛਾਵੇਂ। ਹੋ ਗਏ ਮੈਨੂੰ ਦਸ ਮਿੰਟ ਵੇਟ ਕਰਦੀ ਨੂੰ ਤੇ ਅਜੇ ਤੱਕ ਆਇਆ ਹੀ ਨਹੀਂ ਉਹ ਪਾਰਸਲ ਵਾਲਾ। ਇੰਨੀ ਗਰਮੀ, ਇੰਨੀ ਧੁੱਪ। ਆਹ ਵੇਖੋ ਕਿੰਨੀ ਗਰਮੀ ਆ, ਕਿੰਨੀ ਧੁੱਪ ਆ। ਹਾਂ ਹੈਗੀ ਸੀ ਤਰੇਕ ਤੇ ਥੱਲੇ ਖਲੋਤੀ ਮੈਂ ਛਾਵੇਂ ਤੇ ਹੁਣ ਡਈ ਆ ਵੇਟ ਕਰਨ। ਟਾਈਮ ਹੀ ਕਿੰਨਾ ਲਾ ਦਿੰਦੇ ਜਦ ਪਾਰਸਲ ਵਾਲੇ, ਅਜੇ ਤੱਕ ਨਹੀਂ ਆਇਆ ਤੇ ਗਰਮੀ 'ਚ ਬੁਰਾ ਹਾਲ। ਚੀਜ਼ ਤਾਂ ਚਲੋ ਬਹੁਤ ਵਧੀਆ ਆਉਂਦੀ ਆ, ਗਰਮੀ 'ਚ ਜਾਣਾ ਨਹੀਂ ਪੈਂਦਾ ਕਿਤੇ। ਵੇਟ ਵੀ ਕਰਨੀ ਪੈਣ ਡਈ ਆ ਹੁਣ। ਫੋਨ ਆ ਗਿਆ ਸੀ, ਮੈਂ ਖਲੋਤੀ ਉਦੋਂ ਦੀ ਆ ਕੇ, ਅਜੇ ਤੱਕ ਆਇਆ ਹੀ ਨਹੀਂ ਵਿਚਾਰਾ। ਚਲੋ ਕਰਦੇ ਵੇਟ ਕਰਨੀ ਪੈਣੀ ਆ, ਕਿਉਂਕਿ ਮੈਂ ਜਿੰਨੇ ਹੀ ਮੀਸ਼ੋ ਤੋਂ ਪ੍ਰੋਡਕਟ ਮੰਗਵਾਏ ਆ ਨਾ, ਬਹੁਤ ਵਧੀਆ ਆਉਂਦੇ ਆ। ਤੁਸੀਂ ਵੀ ਮੀਸ਼ੋ ਤੋਂ ਮੰਗਵਾਇਆ ਕਰੋ, ਕਿਉਂਕਿ ਇੰਨੀ ਗਰਮੀ 'ਚ ਨਾ ਤਾਂ ਬਾਹਰ ਜਾਣ ਨੂੰ ਦਿਲ ਕਰਦਾ ਤੇ ਨਾ ਹੋਰ। ਬਸ ਆਹੀ ਆ, ਪੰਜ ਦਸ ਮਿੰਟ ਵੇਟ ਕਰਨੀ ਪੈਂਦੀ ਆ। ਵੇਟ ਕਰਨੀ ਚੰਗੀ ਆ, ਹੈ ਨਾ? ਜਿਵੇਂ ਹੁਣ ਮੈਂ ਕਰਨ ਡਈ ਆ ਵੇਟ। ਬਹੁਤ ਗਰਮੀ ਆ, ਕਿੰਨੀ ਕੁ ਵੇਟ ਕਰਾਂ। ਹੁਣ ਲੱਗੀ ਆ ਹੁਣ ਮੈਂ ਬਹਿਣ, ਇੱਥੇ ਬਹਿ ਜਾਂਦੀ ਹੁਣ, ਫਿਰ ਕੀ ਕਰਾਂ। ਦਸ ਮਿੰਟ ਬਹਿ ਕੇ ਵੇਟ ਕਰਦੀ ਹਾਂ, ਨਹੀਂ ਤੇ ਫਿਰ ਚੱਲਦੀ ਹਾਂ। ਓਏ ਇੰਨੀ ਗਰਮੀ, ਇੰਨੀ ਧੁੱਪ ਲੱਗੀ ਆ। ਇੱਧਰ ਬੀਜੀਆਂ ਉਹਨਾਂ ਨੇ ਤੋਰੀਆਂ ਤਾਰੀਆਂ, ਇੱਧਰ ਵੀ ਸਾਹਮਣੇ। ਬਹੁਤ ਗਰਮੀ ਆ। ਪੰਜ ਮਿੰਟ ਵੇਟ ਕਰਦੀ ਹਾਂ, ਫਿਰ ਮੈਂ ਜਾਂਦੀ ਹਾਂ ਘਰ। ਫਿਰ ਆ ਜਾਊ ਵਾਪਸ ਜਦੋਂ ਫੋਨ ਆਊਗਾ ਫਿਰ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਆਹ ਸਾਡੇ ਲੱਗਾ ਪਿੰਡ ਟਾਵਰ ਏਅਰਟੈਲ ਦਾ। ਆਹ ਵੇਖੋ ਜੀ ਟਾਵਰ। ਨਹੀਂ ਉਡੀਕਣ, ਗਰਮੀ ਬੜੀ ਹੈ ਭਰਾਵਾ।
ਹੈਲੋ ਵੀਰ, ਹਰਦੀਪ ਸਿੰਘ ਬੋਲਣ ਡਿਆ ਨਾ, ਉਹ ਜਿਹੜਾ ਮਤਲਬ ਕਿ ਕਿਲੇ ਨੂੰ ਰਾਹ ਆਉਂਦਾ, ਬਰੂਦ ਵਾਲਾ ਘਰ। ਵੀਰ ਪਾਸ।
ਵਰੁਣ ਨੇ ਮੰਗਾਈ ਆ ਪੋਕੇਮੋਨ ਕਾਰਡ ਗੇਮ ਮੀਸ਼ੋ ਤੋਂ। ਇਹਨੂੰ ਓਪਨ ਕੀਤਾ ਤੇ ਕਾਰਡ ਕਾਰਡ ਨਿਕਲੇ ਬੱਚਿਆਂ ਦੇ ਖੇਡਣ ਵਾਲੇ।
ਬਹੁਤ ਵਧੀਆ ਚੀਜ਼ ਆਉਂਦੀ। ਹਾਂ, ਤੇ ਇਹ ਗਿਆ ਅੱਜ ਸਾਈਕਲ ਲੈਣ ਤੇ ਉੱਥੋਂ ਲਿਆਂਦਾ ਫਤਿਹਗੜ੍ਹ। ਫਿਰ ਅੱਜ ਇਹਨੇ ਸਾਈਕਲ ਦੋ ਦੋ ਅੱਜ ਸਰਪ੍ਰਾਈਜ਼ ਮਿਲ ਗਏ ਇਹਨੂੰ। ਆ ਲਿਆਂਦਾ ਵਰੁਣ ਨੇ ਸਾਈਕਲ। ਵਰੁਣ, ਰੁਕ ਜਾ, ਪਹਿਲਾਂ ਸਾਈਕਲ ਵੇਖ ਲੈਂਦੇ। ਮੋਟੇ ਟਾਇਰਾਂ ਵਾਲਾ ਸਾਈਕਲ ਹਨਾ।
ਆਹ ਦਿਖਾ ਦੇ।
ਹਾਂ, ਚੱਲ। ਉਹ ਲੈ, ਟਾਇਰਾਂ 'ਚ ਵੀ ਲਾਈਟ ਲੱਗੀ ਆ।
ਲੈਟ।
ਲੱਗੀ ਨਾ?
ਉਹ ਤੇ ਚੱਲਦੇ ਫਿਰ ਲੈਟ।
ਹਾਂ, ਚੱਲ ਚਲਾ ਹਾਂ, ਧਿਆਨ ਨਾਲ।
ਆ ਵੇਖਿਆ ਹੋਵੇ।
ਕੋਈ ਨਹੀਂ, ਕੋਈ ਨਹੀਂ, ਜਾ ਜਾ, ਚਲਾ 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 ਚਲਾ।
ਬ੍ਰੇਕ ਹੱਥ 'ਚ ਹੀ।
ਚੱਲ ਚਲਾ ਚਲਾ। ਬਾਹਰ ਗਰਮੀ ਬੜੀ ਹੋਵੇ, ਧੁੱਪ ਵਧੀਆ ਉਹਨੇ ਚੱਲ ਜਾਂਦਾ। ਚੱਲ, ਦੋ ਦੋ ਸਰਪ੍ਰਾਈਜ਼ ਮਿਲ ਗਈ ਅੱਜ ਨਾ। ਹਾਏ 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 ਹਾਏ, Good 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 good. ਚੱਲ ਠੀਕ ਹੈ, ਮਾਰ ਹਾਰਨ। ਚੱਲ ਠੀਕ, ਖੁਸ਼ ਹੈ ਨਾ? ਖੁਸ਼ ਹੈ? ਚੱਲ ਠੀਕ ਹੈ। ਕੀ ਵੇਖਾਂ ਬੈਕ ਸਾਈਡ? ਆਹੋ, ਲਾਈਟ ਜਗਦੀ ਐ। ਚੱਲ।